ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਆਪਾਂ ਅੱਜ ਤੁਹਾਡੇ ਨਾਲ ਗੱਲਬਾਤ ਕਰਾਂਗੇ, ਬਹੁਤ ਜ਼ਰੂਰੀ ਆ, ਸੁਣਨ ਵਾਲੀ ਆ। ਜੇ ਤੁਹਾਨੂੰ ਨਹੀਂ ਟਾਈਮ ਲੱਗਦਾ, ਸਕਿੱਪ ਕਰਕੇ ਨਾ ਸੁਣਿਓ, ਸਾਰੀ ਵੀਡੀਓ ਨੂੰ ਧਿਆਨ ਦੇ ਨਾਲ ਸੁਣਿਓ। ਸੁਣ ਕੇ ਜੇ ਤੁਹਾਨੂੰ ਚੰਗਾ ਲੱਗਿਆ ਤਾਂ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਵੀ ਇਹਦੇ ਵਿੱਚ ਬਾਕਸ ਦੇ ਵਿੱਚ ਨਾਲ ਨਾਲ ਕਰੀ ਜਾਣਾ, ਕਿਉਂਕਿ ਜਿਹੜੀ ਅੱਜ ਗੱਲਬਾਤ ਕਰਾਂਗੇ ਸਬੂਤਾਂ ਦੇ ਤਹਿਤ ਗੱਲਬਾਤ ਕਰਾਂਗੇ ਤੇ ਅੱਜ ਜਿਹੜੀ ਬਾਦਲ ਦੀਆਂ ਜਿਹੜੀਆਂ ਕਰਤੂਤਾਂ ਨੇ ਉਹਨੂੰ ਨੰਗਾ ਕਰਾਂਗੇ। ਬੇਸ਼ੱਕ ਤਾਂ ਨੰਗੇ ਹੋਏ ਪਏ ਨੇ, ਚਲ ਅੱਜ ਤੁਹਾਨੂੰ ਮੈਂ ਦੁਬਾਰੇ ਦੱਸ ਦਿੰਦਾ, ਕਈ ਵਾਰੀ ਕਿਸੇ ਤੋਂ ਰਹਿ ਜਾਂਦੀਆਂ। ਆਪਾਂ ਸਾਰੇ ਸਬੂਤਾਂ ਤਹਿਤ ਜਿਹੜੀ ਗੱਲਬਾਤ ਕਰਾਂਗੇ। ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲਾਂ ਆਉਂਦੇ ਆਪਾਂ ਭਾਈ ਗੁਰਦੇਵ ਸਿੰਘ ਕਾਉਂਕੇ ਦੇ। ਉੱਨੀ ਸੌ ਬਾਨਵੇਂ ਦੇ ਵਿੱਚ ਸਾਬਕਾ ਜਿਹੜੇ ਅਕਾਲ ਤਖਤ ਦੇ ਉਸ ਸਮੇਂ ਦੇ ਜਥੇਦਾਰ ਸੀ ਭਾਈ ਗੁਰਦੇਵ ਸਿੰਘ ਕਾਉਂਕੇ, ਉਹ ਕਥਾ ਕਰ ਰਹੇ ਸੀ। ਕਥਾ ਕਰਦੇ ਨੂੰ ਸਮਾਗਮ ਦੇ ਵਿੱਚੋਂ ਸਵਰਨ ਘੋਟਣਾ ਪਾਪੀ ਬੁੱਚੜ ਜ਼ਾਲਮ ਚੁੱਕ ਕੇ ਲੈ ਗਿਆ। ਜਦੋਂ ਸੰਗਤਾਂ ਨੇ ਬਹੁਤ ਗੇੜੇ ਵੀ ਕੱਢੇ ਕਿ ਸਾਨੂੰ ਸਾਡੇ ਜਥੇਦਾਰ ਦਾ ਅਸੀਂ ਸਾਰੇ ਪਤਾ ਲਾ ਲਿਆ ਕਿ ਸਾਨੂੰ ਕਿਤੇ ਨਹੀਂ ਲੱਭਿਆ, ਕਿ ਇਸੇ ਥਾਣੇ ਦੇ ਵਿੱਚ ਦੱਸਿਆ ਜਾ ਰਿਹਾ। ਤੇ ਸਵਰਨ ਘੋਟਣੇ ਤੇ ਉਹਦੀ ਪੁਲਿਸ ਪਾਰਟੀ ਨੇ ਜਿਹੜੀ ਉਹਨਾਂ ਨੇ ਇਹ ਕਹਿ ਦਿੱਤਾ ਕਿ ਤੁਹਾਡਾ ਜਥੇਦਾਰ ਤਾਂ ਸਾਥੋਂ ਛੁਡਾ ਕੇ ਭੱਜ ਗਿਆ। ਤੇ ਸਾਰੀ ਰਾਤ ਪੁਲਿਸ ਨੇ ਜਿਹੜਾ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਜਿਹੜਾ ਪੁੱਠਾ ਟੰਗ ਕੇ ਰੱਖਿਆ ਗਿਆ। ਤੇ ਸਵੇਰੇ ਫਿਰ ਜਦੋਂ ਠੰਡ ਦੇ ਵਿੱਚ ਸੀ, ਕਿਸੇ ਪੁਲਸੀਏ ਦਾ ਦਰਦ ਜਾਗਿਆ, ਉਸਨੇ ਉਹਦੇ ਉੱਤੇ ਕੰਬਲ ਦੇ ਦਿੱਤਾ, ਪਾ ਦਿੱਤਾ, ਤਾਂ ਉਸ ਪੁਲਸੀਏ ਨੂੰ ਵੀ ਗਾਲਾਂ ਕੱਢੀਆਂ ਤੇ ਠੋਡੇ ਮਾਰੇ ਗਏ। ਭਾਈ ਗੁਰਦੇਵ ਸਿੰਘ ਕਾਉਂਕੇ ਦੇ ਜਿਹੜੇ ਗੁਪਤ ਅੰਗਾਂ ਦੇ ਵਿੱਚ ਜਿਹੜਾ ਖੂਨ ਚੱਲਣਾ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕੀ ਹੋਇਆ। ਉਸੇ ਰਾਤ ਨੂੰ ਜਿਹੜਾ ਪ੍ਰਕਾਸ ਬਾਦਲ ਫੋਨ ਕਰਦਾ ਕਰੀਬ ਦੋ ਢਾਈ ਵਜੇ ਕਿ ਗੁਰਦੇਵ ਸਿੰਘ ਕਾਉਂਕੇ ਫੜਿਆ ਸੀ, ਉਹਨੂੰ ਪਾਰ ਬੁਲਾਤਾ ਕਿ ਅਜੇ ਹੈਗਾ ਗਾ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਿਤਾਬ ਦੇ ਵਿੱਚ ਲਿਖੀ ਆ, ਮੈਂ ਉਹ ਗੱਲ ਕਹਿ ਰਿਹਾ, ਪਰ ਮੈਂ ਮਾਫੀ ਮੰਗਦਾ ਜੇ ਕੋਈ ਸ਼ਬਦ ਤੁਹਾਨੂੰ ਮੇਰਾ ਦੁਖੇ।
ਇਹ ਜ਼ਾਲਮ ਪ੍ਰਕਾਸ ਬਾਦਲ ਨੇ ਜਦੋਂ ਇਹ ਗੱਲ ਪੁੱਛੀ ਤਾਂ ਸਵਰਨੇ ਘੋਟਣੇ ਨੇ ਸਾਰਾ ਕੁਝ ਉਹਨੂੰ ਦੱਸ ਦਿੱਤਾ ਹੋਊਗਾ ਤੇ ਫਿਰ ਮੁੜ ਕੇ ਜਥੇਦਾਰ ਨੇ ਲੱਭਿਆ ਤੇ ਸੁਣਿਆ ਕਿ ਟੋਟੇ ਕਰ ਕਰਕੇ ਉਹਦਾ ਬੋਰੀ ਵਿੱਚ ਪਾ ਕੇ ਉਹਨੂੰ ਦਰਿਆ ਦੇ ਵਿੱਚ ਰੋੜ੍ਹ ਦਿੱਤਾ ਸੀ। ਇਹ ਆ ਬਾਦਲ ਦੀਆਂ ਕਰਤੂਤਾਂ, ਸੁਣੀ ਜਾਇਓ ਅਜੇ। ਅੱਗੇ ਕੀ ਹੁੰਦਾਗਾ, ਜਿਹੜਾ ਆਪਾਂ ਗੱਲ ਕਰਦੇ ਸੀ ਕਿ ਫੋਨ ਕੀਤਾ ਦੋ ਢਾਈ ਵਜੇ, ਇਹ ਕੋਈ ਬਾਦਲ ਦਾ ਕਰੀਬੀ ਸੀ ਮਾਨ ਸਿੰਘ ਗਰਚਾ, ਮਾਨ ਗਰਚਾ, ਮਾਨ ਪੈਂਦਾ ਉਹਦਾ ਨਾਮ, ਉਹਦੇ ਘਰੋਂ ਫੋਨ ਕੀਤਾ ਸੀ ਸਵਰਨ ਘੋਟਣੇ ਨੂੰ ਪ੍ਰਕਾਸ਼ ਬਾਦਲ ਨੇ। ਗੁਰਦੇਵ ਸਿੰਘ ਕਾਉਂਕੇ ਨੂੰ ਉਹਨੇ ਦੱਸਿਆ ਕਿ ਸਾਡੇ ਥਾਣੇ ਵਿੱਚ ਆ, ਇਸ ਇਸ ਕਰਕੇ ਆ ਅਸੀਂ ਕਰ ਰਹੇ ਹਾਂ, ਜ਼ੁਲਮ ਕਰ ਰਹੇ ਹਾਂ। ਤੇ ਪਾਪੀ ਨੇ ਜਿੰਨਾ ਚਿਰ ਗੁਰਦੇਵ ਸਿੰਘ ਕਾਉਂਕੇ ਨੂੰ ਸ਼ਹੀਦ ਨਹੀਂ ਕੀਤਾ, ਓਨਾ ਤੱਕ ਜਿਹੜਾ ਇਹ ਸਿਆਸਤ ਕਰਦਾ, ਫਿਰ ਸਿਆਸਤ ਕਰਨ ਲੱਗ ਪਿਆ। ਫਿਰ ਇਹਨੇ ਕੀ ਕੀਤਾ, ਇਹ ਜਦੋਂ ਵੀ ਪਾਪੀ ਫੋਨ ਕਰਦਾ ਸੀ, ਕਹਿੰਦੇ ਰਾਤ ਨੂੰ ਦੋ ਢਾਈ ਬਾਰਾਂ ਵਜੇ ਫੋਨ ਕਰਦਾ ਸੀ। ਜਦੋਂ ਬਰਗਾੜੀ ਕਾਂਡ ਹੋਇਆ ਦੋ ਹਜ਼ਾਰ ਪੰਦਰਾਂ ਦੇ ਵਿੱਚ, ਗੋਲੀ ਚਲਾਈ ਗਈ ਨਿਹੱਥੇ ਸਿੰਘਾਂ ਤੇ, ਸੁਮੇਧ ਸੈਣੀ ਨੂੰ ਵੀ ਦੋ ਵਜੇ ਫੋਨ ਕੀਤਾ ਪ੍ਰਕਾਸ਼ ਬਾਦਲ ਨੇ। ਗ੍ਰਹਿ ਮੰਤਰੀ ਸੀ ਸੁਖਬੀਰ ਬਾਦਲ, ਅੱਠ ਸਾਲ ਰਿਹਾ। ਸੁਣੀ ਜਾਓ, ਅੱਜ ਜਿਹੜੀਆਂ ਕਹਿੰਦੇ ਨਾ ਕਿ ਅਸੀਂ ਮਾਫੀਆਂ ਮੰਗਦੇ ਹਾਂ, ਆਹ ਵੀਡੀਓ ਸੁਣ ਕੇ ਤੁਸੀਂ ਦੱਸ ਦਿਓ ਕਿ ਇਹਨਾਂ ਦੇ ਮਾਫ ਕਰਨ ਵਾਲੇ ਲੱਛਣ ਹੈਗੇ ਆ। ਇਹਨਾਂ ਦੀਆਂ ਕਰਤੂਤਾਂ ਕੀਤੀਆਂ ਹੋਈਆਂ ਬਹੁਤੀਆਂ ਅਜੇ ਜੱਗ ਜ਼ਾਹਰ ਨਹੀਂ ਹੋਈਆਂ ਤੇ ਜਿੰਨੀਆਂ ਹੋਣੀਆਂ ਸੀ ਅੱਗੇ ਸੁਣੋ। ਉੱਨੀ ਸੌ ਸਤਾਨਵੇਂ ਤੱਕ ਇਹਦੀ ਸਰਕਾਰ ਰਹੀ, ਸਰਕਾਰ ਬਣ ਗਈ। ਫਿਰ ਬਾਦਲ ਨੇ ਕਿਹਾ ਸੀ ਕਿ ਮੈਂ ਇਨਕੁਆਰੀਆਂ ਬਿਠਾਊਂਗਾ, ਮੈਂ ਤੁਹਾਨੂੰ ਇਨਸਾਫ ਦੇ ਕੇ ਇਨਸਾਫ ਦਵਾਊਂਗਾ, ਤੁਹਾਡੇ ਜਿਹੜੇ ਬੱਚੇ ਚੁੱਕ ਚੁੱਕ ਪੁਲਿਸ ਨੇ ਮਾਰਿਆ। ਪਰ ਰਾਤ ਨੂੰ ਤਾਂ ਇਹ ਮੀਟਿੰਗਾਂ ਕਰਦਾ ਸੀ ਪੁਲਿਸ ਅਫਸਰਾਂ ਨਾਲ, ਇਹਨੇ ਇਨਕੁਆਰੀ ਕੀ ਬਿਠਾਉਣੀ ਸੀ। ਛੇ ਮਾਰਚ ਉੱਨੀ ਸੌ ਅਠੱਤਰ ਨੂੰ ਇਹਨੇ ਇੱਕ ਇਨਕੁਆਰੀ ਬਿਠਾਈ ਤੇ ਉਸੇ ਅਠੱਤਰ ਦੇ ਵਿੱਚ ਦਮਨ ਦੀ ਟਕਸਾਲ ਦੇ ਸਿੰਘ ਉਸ ਨਰਕਧਾਰੀ ਨੂੰ ਰੋਕਣਗੇ ਤੇ ਇੱਕ ਅਖੰਡ ਕੀਰਤਨੀ ਦੇ ਭਾਈ ਫੌਜਾ ਸਿੰਘ ਕਿ ਇਹ ਕਹਿਣਗੇ ਸੀ ਕਿ ਭਾਈ ਤੂੰ ਜਿਹੜਾ ਸਮਾਗਮ ਆ ਜੇ ਕਰਨਾ ਤਾਂ ਤੂੰ ਆਪਦਾ ਜਿਹੜਾ ਹੈਗਾ ਗਾ ਉਹ ਨਿਰੋਲ ਕਰ ਸਕਦਾ, ਪਰ ਸਿੱਖ ਕੌਮ ਦੇ ਵਿੱਚ ਪਾੜਾ ਨਾ ਪਾ, ਸਿੱਖ ਕੌਮ ਨੂੰ ਤੂੰ ਇਹ 'ਚ ਦੋਸ਼ੀ ਨਾ ਠਹਿਰਾ। ਤੇ ਉਹ ਨਰਕਧਾਰੀ ਕਹਿੰਦਾ ਤੁਹਾਡੇ ਗੁਰੂ ਨੇ ਪੰਜ ਪਿਆਰੇ ਸਾਦੇ ਸਾਜੇ ਸੀ ਤੇ ਮੈਂ ਸੱਤ ਸਿਤਾਰੇ ਸਾਜੂੰਗਾ।
ਜਾਪ ਕਰਦੀਆਂ ਸੰਗਤਾਂ ਜੇ ਜਾ ਹੀ ਰਹੀਆਂ ਸੀ, ਨਰਕਧਾਰੀ ਦੇ ਜਿਹੜੇ ਗੁੰਡੇ ਸੀ ਉਹਨਾਂ ਨੇ ਗੋਲੀਆਂ ਚਲਾ ਦਿੱਤੀਆਂ, ਤੇਰਾਂ ਤੋਂ ਵੱਧ ਸਿੰਘ ਨੇ ਜਿਹੜੇ ਉਹ ਸ਼ਹੀਦ ਹੋ ਗਏ। ਫਿਰ ਪ੍ਰਕਾਸ਼ ਬਾਦਲ ਨੇ ਦਿੱਲੀ ਦੇ ਵਿੱਚੋਂ, ਅੰਮ੍ਰਿਤਸਰ ਦੇ ਵਿੱਚੋਂ ਕੱਢ ਕੇ ਦਿੱਲੀ ਉਹਨੂੰ ਪਹੁੰਚਾਇਆ। ਫਿਰ ਉਹਦਾ ਪੰਜਾਬ ਦੇ ਵਿੱਚ ਕੇਸ ਚੱਲਿਆ ਤੇ ਕਰਨਾਲ ਦੇ ਵਿੱਚ ਤਬਦੀਲ ਜਿਹੜਾ ਪ੍ਰਕਾਸ਼ ਬਾਦਲ ਨੇ ਕਰਾਇਆ। ਛੇ ਮਾਰਚ ਉੱਨੀ ਸੌ ਅਠੱਤਰ ਨੂੰ ਇੱਕ ਇਨਕੁਆਰੀ ਬਿਠਾਈ ਸੀ ਇਹਨੇ, ਜਿਹੜੀ ਇਨਕੁਆਰੀ ਜਿਹੜੀ ਕੋਈ ਮੂੰਹ ਸਿਰ ਨਹੀਂ ਬਣਿਆ ਜਿਹੜਾ, ਤੇ ਉਹ ਇਨਕੁਆਰੀ ਜਿਹੜੀ ਆਪਾਂ ਤੁਹਾਨੂੰ ਦੱਸਦੇ ਹਾਂ ਉਹਦਾ ਇਨਕੁਆਰੀ ਦਾ ਕੀ ਬਣਿਆ ਤੇ ਉਹ ਵੀ ਤੁਹਾਨੂੰ ਦੱਸਦੇ ਹਾਂ। ਅੱਗੇ ਗੱਲ ਕਰਦੇ ਆਪਾਂ, ਜਿਹੜਾ ਕਿ ਸਵਰਨ ਘੋਟਣਾ ਸੀ ਉਹਨੇ ਇੱਥੋਂ ਤੱਕ ਹੱਦ ਚੁੱਕੀ ਹੋਈ ਸੀ। ਤਰਨ ਤਾਰਨ ਦੇ ਵਿੱਚ ਨੌਜਵਾਨ ਸਾਡੀਆਂ ਧੀਆਂ ਭੈਣਾਂ ਨੂੰ ਨੰਗਿਆਂ ਕਰਕੇ ਘੁਮਾਇਆ ਗਿਆ ਤੇ ਇਹ ਪ੍ਰ ਪ੍ਰਕਾਸ਼ ਬੁੱਚੜ ਵਰਗੇ ਵੇਖਦੇ ਰਹੇ। ਇਹ ਪੁਲਿਸ ਦੇ ਤੁਸੀਂ ਕਾਰੇ ਦੇਖੋ, ਜਿਹੜੇ ਅੱਜ ਕਹਿੰਦੇ ਆ ਨਾ ਨਵੇਂ ਜੰਮੇ ਕਿ ਪ੍ਰਕਾਸ਼ ਬਾਦਲ ਤਾਂ ਜੀ ਪੰਥ ਦਾ ਉਹ ਆ, ਜਾਂ ਜਿਹੜੇ ਅੱਜ ਜਥੇਦਾਰ ਮਾਫ ਕਰ ਰਹੇ ਨੇ, ਤੇ ਉਹਨਾਂ ਤੱਕ ਵੀਡੀਓ ਇਹ ਪਹੁੰਚਦੀ ਕਰ ਦਿਓ ਤੇ ਤੁਹਾਨੂੰ ਅੱਜ ਖੁਲਾਸੇ ਹੋਰ ਬਹੁਤ ਵੱਡੇ ਕਰਨੇ ਆ ਤੇ ਉਹ ਲੋਕ ਕੰਨ ਖੋਲ੍ਹ ਕੇ ਸੁਣ ਲੈਣ। ਅੱਠ ਸਾਲ ਗ੍ਰਹਿ ਮੰਤਰੀ ਰਿਹਾ ਸੁਖਬੀਰ ਬਾਦਲ। ਦੋ ਹਜ਼ਾਰ ਦੇ ਵਿੱਚ I T I R T ਪਾਈ ਸੀ ਦਵਿੰਦਰ ਸਿੰਘ ਸੋਢੀ ਨੇ, ਉਸ ਕਿਤਾਬ ਦੇ ਖੁਲਾਸੇ ਨੇ ਇਹ ਆਰ ਟੀ ਤਹਿਤ ਜਿਹੜਾ ਸਭ ਕੁਝ ਹੋਇਆ। ਤੇ ਸਵਰਨ ਘੋਟਣੇ ਨੂੰ ਜਿਹੜਾ ਪੁੱਛਿਆ ਸਾਰਾ ਕੁਛ, ਤਾਂ ਸਵਰਨ ਘੋਟਣੇ ਨੇ ਜਿਹੜਾ ਇਹੀ ਦੱਸਿਆ ਹੋਣਾ ਕਿ ਅਸੀਂ ਤਾਂ ਉਹਦੇ ਟੋਟੇ ਕਰ ਕਰਕੇ ਜਿਹੜਾ ਦਰਿਆ ਦੇ ਵਿੱਚ ਰੋੜ ਦਿੱਤੇ, ਇਹੀ ਗੱਲ ਕਰੀ ਹੋਣੀ। ਹੁਣ ਇਹ ਮੰਗ ਰਹੇ ਨੇ ਮਾਫੀਆਂ। ਕਦੇ ਭਨਿਆਰਾਂ ਵਾਲੇ ਸਾਧ ਨੂੰ ਚੱਕ ਕੇ ਲਿਆਉਂਦੇ ਆ, ਕਦੇ ਭਈਆ ਆਸੂਤੋਸ਼ ਨੂਰ ਮਹਿਲੀਆ, ਤੇ ਜਿਹਦੀ ਪ੍ਰਕਾਸ਼ ਸਿੰਘ ਬਾਦਲ ਦੀ ਘਰ ਵਾਲੀ ਸੁਰਿੰਦਰ ਕੌਰ ਤੇ ਸੁਖਬੀਰ ਬਾਦਲ ਦੀ ਮਾਂ ਉਸ ਸਾਧ ਨੂਰ ਮਹਿਲੀਏ ਦੀ ਚੇਲੀ ਸੀ। ਜਦੋਂ ਲੁਧਿਆਣੇ ਦੇ ਵਿੱਚ ਨੂਰ ਮਹਿਲਾਂ ਵੱਲੋਂ ਇੱਕ ਜਲਸਾ ਕੱਢਿਆ ਜਾ ਰਿਹਾ ਸੀ ਸਿੱਖਾਂ ਦੇ ਖਿਲਾਫ, ਤਾਂ ਸਿੱਖਾਂ ਨੇ ਉੱਥੇ ਵੀ ਰੋਕਣਾ ਚਾਹਿਆ, ਤਾਂ ਉੱਥੇ ਵੀ ਪ੍ਰਕਾਸ਼ ਬਾਦਲ ਦੀ ਪੁਲਿਸ ਵੱਲੋਂ ਗੋਲੀ ਚਲਾ ਕੇ ਜਿਹੜੇ ਦੋ ਸਿੰਘ ਸ਼ਹੀਦ ਕਰ ਦਿੱਤੇ ਸੀ, ਉਹਨਾਂ ਦਾ ਵੀ ਕੁਝ ਨਹੀਂ ਬਣਿਆ। ਨਾਲ ਹੀ ਮੈਂ ਤੁਹਾਨੂੰ ਦੱਸਦਾ ਕਿ ਜਸਪਾਲ ਸਿੰਘ ਸਿੱਧਵਾਂ ਗੁਰਦਾਸਪੁਰ ਦੇ ਵਿੱਚ ਜਿਹੜਾ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਅਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਪੋਸਟਰ ਪਾੜਨ ਤੇ ਇੱਕ ਸਿੱਖ ਜਿਹੜਾ ਵਿਰੋਧ ਕਰ ਰਹੇ ਸੀ ਤੇ ਪੁਲਿਸ ਨੇ ਗੋਲੀ ਮਾਰ ਕੇ ਉਹ ਨੌਜਵਾਨ ਸ਼ਹੀਦ ਕਰ ਦਿੱਤਾ। ਅੱਗੇ ਚੱਲਦੇ ਹਾਂ। ਫਿਰ ਭਨਿਆਰੇ ਵਾਲਾ ਸਾਧ ਦਾ ਜਿਹੜਾ ਭਵ ਸਾਗਰ ਸੀ, ਉਹਦਾ ਗ੍ਰੰਥ ਸੀ ਉਹਦਾ, ਤੇ ਉਹ ਰਿਲੀਜ਼ ਵੀ ਕੀਤਾ ਪ੍ਰਕਾਸ਼ ਬਾਦਲ ਨੇ। ਸੁਣੀ ਜਾਇਓ ਹੁਣ ਤੁਸੀਂ ਕਿਹਦਾ ਕਾਰ ਇਹਨਾਂ ਦੇ। ਫਿਰ ਉੱਨੀ ਸੌ ਛਿਆਸੀ ਦੇ ਵਿੱਚ ਨਕੋਦਰ ਕਾਂਡ ਹੋਇਆ, ਸਾਰਿਆਂ ਨੂੰ ਪਤਾ ਹੋਊਗਾ। ਉਸ ਨਕੋਦਰ ਕਾਂਡ ਦੇ ਵਿੱਚ ਬਾਦਲਾਂ ਦੀ ਪੁਲਿਸ ਨੇ ਚਾਰ ਨੌਜਵਾਨਾਂ ਨੂੰ ਜਿਹੜਾ ਕੋਹ ਕੋਹ ਕੇ ਸ਼ਹੀਦ ਕੀਤਾ। ਤੁਸੀਂ ਸਾਰੇ ਜਾਣਦੇ ਹੋ ਨਕੋਦਰ ਕਾਂਡ ਬਾਰੇ। ਉਸ ਤੋਂ ਬਾਅਦ ਕਾਰ ਸੇਵਾ ਵਾਲਾ ਬਾਬਾ ਸੀ ਬਾਬਾ ਚਰਨ ਸਿੰਘ, ਤੇ ਉਹਨੂੰ ਚੱਕ ਕੇ ਵੀ ਜਿਹੜਾ ਪ੍ਰਕਾਸ਼ ਬਾਦਲ ਦੀ ਪੁਲਿਸ ਨੇ ਜਿਹੜਾ ਸ਼ਹੀਦ ਕਰ ਦਿੱਤਾ। ਤੇ ਅੱਗੇ ਬਾਦਲ ਦੀਆਂ ਹੋਰ ਕਰਤੂਤਾਂ ਸੁਣੋ। ਉਸ ਤੋਂ ਬਾਅਦ ਜ਼ਾਲਮ ਪੁਲਿਸ ਵਾਲਿਆਂ ਨੇ ਇੱਕ ਨੌਜਵਾਨ ਸਿੰਘ ਭਾਈ ਗੁਰਦੇਵ ਸਿੰਘ ਦੇਬੂ, ਖਾੜਕੂਵਾਦ ਦੇ ਵਿੱਚ ਸਿੰਘ ਹੋਇਆ, ਕਿਉਂਕਿ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ ਉਸ ਤੋਂ ਬਾਅਦ ਸਿੱਖਾਂ ਦੇ ਮਨਾਂ ਦੇ ਵਿੱਚ ਰੋਸ ਸੀ। ਉਹਨਾਂ ਨੇ ਆਪਣੇ ਘਰ-ਬਾਰ ਤਿਆਗ ਕੇ ਇੱਕ ਸੰਘਰਸ਼ ਸ਼ੁਰੂ ਕਰ ਦਿੱਤਾ ਸੀ। ਗੁਰਦੇਵ ਸਿੰਘ ਦੇਬੂ ਨੂੰ ਜੀਪ ਦੇ ਨਾਲ ਬੰਨ੍ਹ ਕੇ ਘੜੀਸਿਆ ਗਿਆ ਪੁਲਿਸ ਵੱਲੋਂ, ਜੀਪ ਦੇ ਨਾਲ ਬੰਨ੍ਹ ਕੇ ਘੜੀਸਿਆ ਗਿਆ। ਉਸ ਤੋਂ ਬਾਅਦ ਜ਼ੁਲਮਾਂ ਦੀ ਅੰਤ ਦੇਖ ਲਓ, ਜ਼ੁਲਮਾਂ ਦਾ ਹੱਦ ਮੁਕਾ ਦਿੱਤੀ ਜ਼ੁਲਮਾਂ ਦੀ। ਭਾਈ ਗੁਰਦੇਵ ਸਿੰਘ ਦੇਬੂ ਜੋ ਜਿਹੜਾ ਜਿਉਂਦਾ ਸੀ, ਅਜੇ ਜਿਹੜਾ ਅਧਮੋਇਆ ਸੀ, ਆਪਾਂ ਇਹ ਕਹਿ ਲਈਏ ਕਿ ਉਬਲਦੇ ਕੜਾਹੇ ਵਿੱਚ ਪਾਣੀ ਪਾ ਕੇ ਉਬਲਦੇ ਕੜਾਹੇ ਵਿੱਚ ਉਹਨੂੰ ਵਾਲਿਆ ਗਿਆ। ਇਸ ਤਰ੍ਹਾਂ ਮ- ਉਹਨੂੰ ਪ੍ਰੈਸਾਂ ਲਾ ਲਾ ਕੇ ਉਹਦੇ ਗੋਡਿਆਂ ਤੇ ਉਹਨੂੰ ਮਚਾਇਆ ਗਿਆ। ਇਹ ਬਾਦਲਕਿਆਂ ਦੀ ਕਰਤੂਤ ਆ, ਇਹ ਸੁਣੀ ਜਾਇਓ। ਹੁਣ ਜਿਹੜੇ ਕਹਿੰਦੇ ਆ ਜਥੇਦਾਰ ਕਿ ਅਸੀਂ ਤਨਖਾਹੀਆ ਕਰਾਰ ਦਿੱਤਾ ਸੁਖਬੀਰ ਬਾਦਲ ਨੂੰ, ਅਸੀਂ ਇਸ ਤਰ੍ਹਾਂ ਕਰਤਾ, ਤੇ ਇਹਨਾਂ ਦੇ ਜਿਹੜੇ ਆ ਜ਼ੁਲਮ ਦੇ ਕਾਰੇ ਨੇ, ਇਹਨਾਂ ਦਾ ਲੇਖਾ ਜੋਖਾ ਕੌਣ ਕਰੂਗਾ? ਮੈਨੂੰ ਇਹ ਵੀਡੀਓ ਤੁਸੀਂ ਪੰਜੇ ਸਿੰਘ ਸਾਹਿਬਾਨਾਂ ਤੱਕ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੱਕ, ਧਾਮੀ ਤੱਕ ਜ਼ਰੂਰ ਪਹੁੰਚਦੀ ਕਰ ਦਿਓ। ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਹ ਕਰਤੂਤਾਂ ਬਾਦਲ ਕਿਆਂ ਨੇ ਕੀਤੀਆਂ ਨੇ।
ਉਹਨੂੰ ਜਿਹੜਾ ਹੈਗਾ ਕੜਾਹੇ ਦੇ ਵਿੱਚ ਉਬਾਲ ਕੇ ਜਿਹੜਾ ਸ਼ਹੀਦ ਕੀਤਾ ਗਿਆ। ਇੱਥੇ ਹੀ ਬਸ ਨਹੀਂ, ਇਹਨਾਂ ਦਾ ਪੰਪ ਪਾਪਾਂ ਦਾ ਜਿਹੜਾ ਘੜਾ ਸੀ ਉਹ ਇੱਥੇ ਨਹੀਂ ਫੁੱਟਿਆ। ਫਿਰ ਇਹਨਾਂ ਨੇ ਕੀ ਕੀਤਾ ਉਸ ਤੋਂ ਬਾਅਦ ਸਵਰਨ ਘੋਟਾਲੇ, ਤੁਹਾਨੂੰ ਮੈਂ ਦੱਸ ਦਾਂਗਾ ਕਿ ਜਦੋਂ ਗੁਰਦੇਵ ਸਿੰਘ ਕਾਉਂਕੇ ਦਾ ਜਿਹੜਾ ਸ਼ਹੀਦ ਕੀਤਾ, ਬੀਬੀ ਤਿਵਾੜੀ ਦੀ ਇੱਕ ਰਿਪੋਰਟ ਦਵਿੰਦਰ ਸਿੰਘ ਸੋਢੀ ਨੇ ਆਰਟੀ ਰਾਹੀਂ ਜਿਹੜੇ ਮੰਗੀ ਸੀ ਤੇ ਉਹਦੇ ਵਿੱਚ ਖੁਲਾਸੇ ਹੋਏ ਨੇ। ਪਰਮਾਤਮਾ ਬੰਦੇ ਤੋਂ ਬੰਦਾ ਬਚ ਸਕਦਾ, ਬਚਿਆ ਰਿਹਾ, ਪਾਪੀ ਦਾ ਅੰਤ ਹੋਇਆ ਤੇ ਪਰ ਪਰਮਾਤਮਾ ਤੋਂ ਕੋਈ ਗੱਲ ਬੰਦਾ ਛੁਪਾ ਕੇ ਨਹੀਂ ਰੱਖ ਸਕਦਾ, ਚਾਹੇ ਤੁਸੀਂ ਕਿੰਨੇ ਜ਼ੁਲਮ ਕਮਾ ਲਓ, ਕਿੰਨੇ ਮਰਜ਼ੀ ਪਾਪ ਕਮਾ ਲਓ। ਫਿਰ ਕੀ ਕੀਤਾ ਪ੍ਰਕਾਸ਼ ਬਾਦਲ ਨੇ? ਸੰਤਾਂ ਨੂੰ ਕਿਹਾ ਕਿ ਜੀ ਇਹ ਕਾਂਗਰਸੀ ਆ, ਤੇ ਆਪਣਾ ਸੁੱਚਾ ਸਿੰਘ ਛੋਟੇਪੁਰ ਕਹਿੰਦਾ ਰਿਹਾ ਇਹ ਭਿੰਡਰਾਂ ਵਾਲਿਆਂ ਨੂੰ, ਸੰਤਾਂ ਨੂੰ ਕਾਂਗਰਸ ਦੇ ਏਜੰਟ ਆ, ਲੌਂਗੋਵਾਲ ਇਹ ਟੁਕੜੀ ਬਾਦਲ ਕਹਿੰਦੀ ਸਾਰਿਆਂ ਦੀ, ਤੇ ਆਰ ਕੇ ਧਵਨ ਨੂੰ ਚਿੱਠੀਆਂ ਪਾ ਪਾ ਕੇ ਦਰਬਾਰ ਸਾਹਿਬ ਤੇ ਇਹਨਾਂ ਨੇ ਹਮਲਾ ਕਰਵਾਇਆ ਅਕਾਲੀ ਦਲ ਨੇ। ਪੰਜਾਹ ਲੱਖ ਦੀ ਉਸ ਟਾਈਮ ਤੇ ਪੰਜਾਹ ਲੱਖ ਰੁਪਏ ਦੀ ਸੁਪਾਰੀ ਦਿੱਤੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੂੰ ਸ਼ਹੀਦ ਕਰਵਾਉਣ ਵਾਸਤੇ, ਪਰ ਸੰਤਾਂ ਤੋਂ ਡਰਦਿਆਂ ਦਾ ਫੌ ਪਿਆ ਨਹੀਂ। ਬੀਬੀ ਉੱਥੇ ਬੈਠੀ ਰਹੀ ਰਿਵਾਲਵਰ ਲੈ ਕੇ ਜਿਹੜੀ ਬਲਜੀਤ ਕੌਰ ਆ, ਤੇ ਬਾਅਦ ਦੇ ਵਿੱਚ ਦਵਿੰਦਰ ਸੁਰਿੰਦਰ ਸਿੰਘ ਸੋਢੀ ਨੂੰ ਚਾਹ ਦੇ ਵਿੱਚ ਜ਼ਹਿਰ ਦੇ ਕੇ ਮਿਲਾ ਕੇ ਉਹਨੂੰ ਸ਼ਹੀਦ ਕਰ ਦਿੱਤਾ। ਸੰਤਾਂ ਦੀ ਸੱਜੀ ਬਾਂਹ ਦੱਸਿਆ ਜਾ ਰਿਹਾ ਸੀ। ਫਿਰ ਇਹਨੇ ਲੜਕੀ ਵਿਆਹੀ, ਇਹ ਨਹੀਂ ਕਿ ਕੋਈ ਅਕਾਲੀ ਜਾਂ ਕਾਂਗਰਸੀ ਦੇ ਘਰ ਲੜਕੀ ਵਿਆਹੀ, ਪਰ ਵਿਆਹੀ ਕਿਹਦੇ ਆ? ਪ੍ਰਕਾਸ਼ ਸਿੰਘ ਬਾਦਲ ਨੇ ਆਪਣੀ ਲੜਕੀ ਕੈਰੋਂ ਪਰਿਵਾਰ ਨੂੰ ਵਿਆਹ ਦਿੱਤੀ, ਸੁਖਬੀਰ ਬਾਦਲ ਦੀ ਭੈਣ। ਕੈਰੋਂ ਪਰਿਵਾਰ ਉਹ ਆ ਜਿਹੜਾ ਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਰਹਿ ਚੁੱਕਿਆ ਸੀ ਮਨਮੋਹਨ ਸਿੰਘ ਤੁੜ। ਮਨਮੋਹਨ ਸਿੰਘ ਤੁੜ ਨੂੰ ਗਰਮ ਸਰੀਏ ਉਹਦੇ ਲੱਤਾਂ ਬਾਹਾਂ ਦੇ ਵਿੱਚ ਕੱਢ ਕੱਢ ਕੇ ਤਸੀਹੇ ਦੇ ਕੇ ਫਿਰ ਉਹਨੂੰ ਬਰਫ਼ ਤੇ ਨੰਗਿਆ ਪਾ ਦਿੱਤਾ, ਸਾਰੇ ਉਹਦੇ ਕੱਪੜੇ ਉਤਾਰ ਕੇ ਦੱਸਿਆ ਜਾ ਰਿਹਾ ਕਿ ਜਿਉਂ-ਜਿਉਂ ਬਰਫ਼ ਖੁਰਦੀ ਗਈ ਤੇ ਜਿਉਂ-ਜਿਉਂ ਜਥੇਦਾਰ ਦਾ ਸਰੀਰ ਖੁਰਦਾ ਗਿਆ ਤੇ ਇਸ ਤਰ੍ਹਾਂ ਕਰਕੇ ਉਹਨੂੰ ਸ਼ਹੀਦ ਕਰ ਦਿੱਤਾ। ਉਸ ਤੋਂ ਬਾਅਦ ਅੱਗੇ ਚੱਲੋ, ਕੈਰੋਂ ਪਰਿਵਾਰ, ਤੇਰਾਂ ਸਾਲਾਂ ਦਾ ਲੜਕਾ ਸੀ ਕਾਕਾ ਇੰਦਰਜੀਤ ਸਿੰਘ। ਪੰਜਾਬੀ ਸੂਬਾ ਜਦੋਂ ਮੋਰਚਾ ਲੱਗਿਆ ਸੀ ਤਾਂ ਇਹਨਾਂ ਨੇ ਕੀ ਕੀਤਾ, ਉਸ ਬੱਚੇ ਨੂੰ ਅਗਵਾਈ ਕਰ ਰਿਹਾ ਸੀ ਉਹ ਬੱਚਾ ਵੀ, ਤੇਰਾਂ ਸਾਲ ਦੀ ਉਮਰ ਸੀ, ਤੇ ਇਹਨਾਂ ਮਨਮੋਹਨ ਸਿੰਘ ਸੌਰੀ ਕੈਰੋਂ ਪਰਿਵਾਰ ਨੇ ਉਹਨਾਂ ਨੂੰ ਵੱਢ ਕੇ ਬਠਿੰਡੇ ਖੂਹ ਦੇ ਵਿੱਚ ਸੁੱਟਿਆ ਗਿਆ ਕੈਰੋਂ ਪਰਿਵਾਰ ਦਾ। ਇਹ ਹਾਸਰ, ਇਹ ਅਕਾਲੀ ਦਲ ਦੀਆਂ ਕਰਤੂਤਾਂ, ਹੁਣ ਇਹ ਤੋਂ ਵੱਧ ਜ਼ਾਲਮ ਕੌਣ ਹੋ ਸਕਦਾ? ਇੱਕ ਪਾਸੇ ਇਹ ਬਾਲਦੇ ਨੇ ਕੜਾਹੇ ਦੇ ਵਿੱਚ ਪੁਲਿਸ ਇਹਨਾਂ ਦੀ, ਪ੍ਰਕਾਸ਼ ਕਿਆਂ ਬਾਦਲ ਕਿਆਂ ਦੀ, ਦੂਜੇ ਪਾਸੇ ਇਹਨਾਂ ਦਾ ਜਮਾਈ ਤੇ ਜਥੇਦਾਰ ਨੂੰ ਬਰਫ਼ ਤੇ ਨੰਗਿਆ ਕਰਕੇ ਉਹਦੇ ਢਿੱਡ ਦੇ ਵਿੱਚ ਗਰਮ ਲੋਹੇ ਦੇ ਸਰੀਏ ਕੱਢ ਕੇ ਜਿਹੜਾ ਮਾਰ ਮੁਕਾਉਂਦਾ ਤੇ ਤੇਰਾਂ ਸਾਲਾਂ ਦਾ ਲੜਕਾ ਇੰਦਰਜੀਤ ਸਿੰਘ ਜੰਮੂ ਨੂੰ ਜਿਹੜਾ ਸ਼ਹੀਦ ਕੀਤਾ ਜਾਂਦਾ। ਅੱਗੇ ਚਲੋ, ਇੱਥੇ ਹੀ ਬਸ ਨਹੀਂ, ਅੱਗੇ ਜਿਹੜੀ ਹੈਗੀ ਇਹਨਾਂ ਦਾ ਪਾਪਾਂ ਦਾ ਮੈਂ ਖਾਸਾ ਜਿਹੜਾ ਘੜਾ ਗਾ, ਜੇ ਆਪਾਂ ਪੂਰਾ ਇਹਨਾਂ ਦਾ ਆਪਾਂ ਬਿਆਨ ਕਰਨ ਲੱਗ ਜਾਈਏ ਤਾਂ ਸ਼ਾਇਦ ਸਾਥੋਂ ਕਈ ਸਾਲ ਲੱਗ ਜਾਣੇ ਆ। ਇਹ ਹੋ ਗਿਆ ਸਾਰਾ, ਇਹ ਤੁਸੀਂ ਇੰਨਾ ਸੁਣ ਲਿਆ। ਉਸ ਤੋਂ ਬਾਅਦ ਵੇਖਦੇ ਹਾਂ, ਉਸ ਤੋਂ ਬਾਅਦ ਕੀ ਕੀਤਾ ਇਹਨਾਂ ਨੇ। ਨੱਬੇ ਬਾਨਵੇਂ ਦਹਾਕੇ ਦੇ ਵਿੱਚ ਪ੍ਰਕਾਸ਼ ਬਾਦਲ ਨੇ ਤੇ ਐਂਡ ਇਹਨਾਂ ਦੀ ਜੁੰਡਲੀ ਨੇ ਕੇ ਪੀ ਐਸ ਗਿੱਲ ਦੇ ਨਾਲ ਯਾਰੀ ਪਾਈ। ਹਮਲਾ ਕਰਕੇ ਦਰਬਾਰ ਸਾਹਿਬ ਤੇ ਢਹਿ ਢੇਰੀ ਕਰਕੇ ਸਬਰ ਨਹੀਂ ਆਇਆ, ਸਿੰਘਾਂ ਨੂੰ ਦੇਗਾਂ ਦੇ ਵਿੱਚ ਬਾਲ ਕੇ ਸਬਰ ਨਹੀਂ ਆਇਆ, ਬੱਚਿਆਂ ਨੂੰ ਟੋਟੇ ਕਰਾ ਕਰਾ ਕੇ ਮਾਰਿਆ, ਸਬਰ ਨਹੀਂ ਆਇਆ। ਫੇਰ ਕੇ ਪੀ ਐਸ ਨਾਲ ਯਾਰੀ ਪਾਈ ਤੇ ਦਿਨੇ ਫਿਰ ਉਹਨਾਂ ਨੌਜਵਾਨਾਂ ਦਾ ਜਦੋਂ ਭੋਗ ਪੈਂਦਾ ਸੀ, ਚੜ੍ਹਦੀ ਉਮਰ ਦੇ ਵਿੱਚ ਪੁਲਿਸ ਨੇ ਘਰਾਂ ਚੋਂ ਚੱਕ ਚੱਕ ਕੇ ਛੋਟੀ ਛੋਟੀ ਉਮਰ ਦੇ ਬੱਚੇ, ਕੋਈ ਅੱਠਵੀਂ 'ਚ ਪੜ੍ਹਦਾ ਸੀ, ਕੋਈ ਦਸਵੀਂ 'ਚ, ਕੋਈ ਨੌਵੀਂ 'ਚ, ਕੋਈ I T I ਕਰਦਾ ਸੀ, ਉਹਨਾਂ ਨੂੰ ਚੱਕ ਚੱਕ ਕੇ ਘਰਾਂ ਦੇ ਵਿੱਚੋਂ ਜਦੋਂ ਬੇਅੰਤੀ ਦੀ ਸਰਕਾਰ ਆਈ ਨੱਬੇ ਬਾਨਵੇਂ ਦੇ ਵਿੱਚ ਘਾਣ ਕੀਤਾ, ਡੇਢ ਲੱਖ ਮੁੰਡਾ ਪੰਜਾਬ ਦਾ ਖਪਾ ਦਿੱਤਾ, ਜਿਨ੍ਹਾਂ ਵਿੱਚੋਂ ਪੱਚੀ ਹਜ਼ਾਰ ਦੀ ਲਾਸ਼ਾਂ ਦੀ ਸ਼ਨਾਖਤ ਭਾਈ ਜਸਵੰਤ ਸਿੰਘ ਖਾਲੜੇ ਨੇ ਕੀਤੀ ਸੀ। ਉਹਨੂੰ ਸ਼ਨਾਖਤ ਕੀਤੀ ਤੇ ਉਹ ਆਪਣੇ ਘਰ ਗੱਡੀ ਧੋ ਰਿਹਾ ਸੀ ਤੇ ਉਹਨੂੰ ਚੱਕ ਕੇ ਜਿਹੜਾ ਅਜੇ ਤੱਕ ਜਸਵੰਤ ਖਾਲੜਾ ਨਹੀਂ ਲੱਭਿਆ।
ਫਿਰ ਕੀ ਕਰਦਾ ਸੀ ਇਹ ਪ੍ਰਕਾਸ ਬਾਦਲ? ਰਾਤ ਨੂੰ ਉਹਨਾਂ ਨਾਲ ਮੀਟਿੰਗਾਂ ਕਰਦਾ, ਰਾਤ ਨੂੰ ਹੀ ਫੋਨ ਕਰਦਾ, ਦਿਨੇ ਉਹਨਾਂ ਦੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਿਲਦਾ, ਭੋਗ ਤੇ ਜਾਂਦਾ ਤੇ ਉਹਨਾਂ ਤੋਂ ਸੀ I D ਲੈ ਕੇ ਬਾਕੀ ਹੋਰ ਸਿੰਘਾਂ ਨੂੰ ਫਿਰ ਇਹ ਪਨਾਹ ਦਿੰਦਾ ਸੀ। ਜਿਸ ਤਰ੍ਹਾਂ ਆਪਾਂ ਕਹਿ ਲਈਏ ਕਿ ਇਹ ਇੱਕ ਟੌਟ ਸੀ ਪੁਲਿਸ ਦਾ, ਆਪਾਂ ਕਹਿ ਦਈਏ ਕਿ ਉਹਨਾਂ ਨੂੰ ਦੱਸਦਾ ਸੀ ਕਿ ਅੱਜ ਫਲਾਨੇ ਥਾਂ ਤੁਸੀਂ ਇਸ ਤਰ੍ਹਾਂ ਕਰਨਾ, ਇਸ ਤਰ੍ਹਾਂ ਕਰਨਾ। ਇਸ ਜ਼ਾਲਮ ਦਾ ਜਿਹੜਾ ਅੰਤ ਤੱਕ ਬਰਗਾੜੀ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਕੀ ਕੁਛ ਹੋਇਆ, ਬਹਿਬਲ ਕਲਾਂ ਦੇ ਵਿੱਚ ਸਾਰਾ ਪਤਾ ਤੁਹਾਨੂੰ ਕੀ ਕੁਝ ਹੋਇਆ। ਆਖਰ ਨੂੰ ਪਾਪੀ ਜਿਹੜਾ ਲੰਬੀ ਉਮਰ ਭੋਗ ਕੇ ਮਰਿਆ। ਉਹ ਤੋਂ ਪਹਿਲਾਂ ਇਹਦੀ ਘਰ ਵਾਲੀ ਨੂੰ ਕੈਂਸਰ ਹੋਇਆ ਜੀਭ ਦਾ, ਉਹ ਮਰੀ, ਫਿਰ ਆਪ ਮਰਿਆ। ਮਹਾਰਾਜ ਇੱਥੇ ਸਾਰਿਆਂ ਨੇ ਜਾਣਾ, ਨਾ ਕੋਈ ਰਾਜਾ, ਨਾ ਕੋਈ ਰਾਣਾ, ਨਾ ਕੋਈ ਆਮ, ਨਾ ਕੋਈ ਖਾਸ, ਰਹਿਣਾ ਕਿਸੇ ਨੇ ਨਹੀਂ। ਪਰ ਮਰਨੀ ਤੇ ਮਰਨ ਵਿੱਚ ਫਰਕ ਹੁੰਦਾ। ਇੱਕ ਤਾਂ ਉਹ ਮਰਨੀ ਹੁੰਦੀ ਆ, ਐਸੀ ਮਰਨੀ ਜੋ ਮਰੇ ਬਹੁੜ ਨਾ ਮਰਨਾ ਹੋਏ, ਤੇ ਇੱਕ ਹੁੰਦੀ ਆ ਜ਼ੁਲਮਾਂ ਦੀ ਹੱਦ ਕਰਕੇ ਜਿਹੜਾ ਮਰਨਾ, ਪਾਪਾਂ ਦਾ ਭਾਰ ਲੈ ਕੇ, ਜ਼ਿੰਦਗੀ ਦਾ ਬੋਝ ਲੈ ਕੇ, ਖੂਨ ਹੋ ਲੱਥੇ ਹੱਥ ਲੈ ਕੇ ਮਰਨਾ, ਇੱਕ ਉਹ ਮਰਨੀ ਹੁੰਦੀ ਹੈ। ਇੱਕ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਕੇ ਮਰਨੀ ਹੁੰਦੀ ਹੈ, ਇੱਕ ਸ਼ਹੀਦੀ ਪਾ ਕੇ ਮਰਨੀ ਹੁੰਦੀ ਆ ਕਿ ਗੁਰੂ ਦੇ ਅਰਪਣ ਦੇ ਵਿੱਚ ਸੀਸ ਭੇਟ ਕਰਕੇ ਜਿਹੜਾ ਉਹ ਮਰਨੀ ਹੁੰਦੀ ਹੈ। ਅੱਜ ਸੁਖਬੀਰ ਬਾਦਲ ਜਿਹੜਾ ਕਿ ਅੱਜ ਉਹ ਅਕਾਲ ਤਖਤ ਤੇ ਬੜਾ ਨੱਕ ਰਗੜ ਰਿਹਾ। ਹੁਣ ਤੁਸੀਂ ਦੱਸੋ, ਇੰਨੀਆਂ ਕਰਤੂਤਾਂ ਬਾਦਲ ਨੇ ਕੀਤੀਆਂ, ਤੇ ਜੇਕਰ ਆਪਾਂ ਤੁਹਾਨੂੰ ਮੈਂ ਸਾਰੀ ਇੱਕ ਵੀਡੀਓ ਵਿੱਚ ਇਹ ਨਹੀਂ ਕਰਤੂਤਾਂ ਆਉਣੀਆਂ, ਤੁਹਾਨੂੰ ਮੈਂ ਲਗਾਤਾਰ ਵੀਡੀਓ ਸੁਣਾਉਂਗਾ, ਪਰ ਤੁਸੀਂ ਸ਼ੇਅਰ ਕਰੀ ਜਾਣਾ। ਤੁਹਾਨੂੰ ਇੰਨੀ ਬੇਨਤੀ ਆ ਕਿ ਲੋਕਾਂ ਤੱਕ ਪਹੁੰਚਾ ਦਿਆ ਕਰੋ ਗੱਲ, ਕਿਉਂਕਿ ਮੱਥਾ ਅਸੀਂ ਤਾਂ ਲਾਏ ਇਹਨਾਂ ਜ਼ਾਲਮਾਂ ਦੇ ਨਾਲ, ਪਰ ਤੁਹਾਡਾ ਇੱਕ ਇੰਨਾ ਕੁ ਸਾਥ ਚਾਹੀਦਾ ਕਿ ਸ਼ੇਅਰ ਕਰ ਦਿਆ ਕਰੋ ਸਿਰਫ, ਤੇ ਆਪਣੇ ਕਮੈਂਟ ਲਿਖ ਦਿਆ ਕਰੋ। ਇਹਨਾਂ ਪਾਪੀਆਂ ਨੇ ਇੰਨਾ ਬੁਰਾ ਹਾਲ ਕੀਤਾ ਪੰਜਾਬ ਦਾ। ਬੰਦੀ ਸਿੰਘ ਕਿਹਨੇ ਬਣਾਏ, ਕਿਉਂ ਬਣੇ, ਸਾਰਿਆਂ ਨੂੰ ਪਤਾ। ਤੇ ਕਹਿਣ ਦਾ ਭਾਵ ਕਿ ਵੀਡੀਓ ਲੰਬੀ ਹੁੰਦੀ ਆ ਤੇ ਮੇਰੇ ਕੋਲੇ ਬਹੁਤ ਅਜੇ ਕੁਝ ਪਿਆ ਗਾ ਇਹਨਾਂ ਦਾ, ਉਹ ਮੈਂ ਅਗਲੀ ਵੀਡੀਓ ਵਿੱਚ ਤੁਹਾਨੂੰ ਹੋਰ ਵੱਡੇ ਖੁਲਾਸੇ ਕਰੂੰਗਾ ਕਿ ਇਹਨਾਂ ਦਾ ਹੋਰ ਕੀ ਕੀ ਕਿਰਦਾਰ ਰਿਹਾ। ਬੇਸ਼ੱਕ ਤਾਂ ਅੱਜ ਜੱਗ ਜਾਣਦਾ, ਪਰ ਕਈ ਚੀਜ਼ਾਂ ਜੱਗ ਨਹੀਂ ਜਾਣਦਾ ਹੁੰਦਾ, ਨਹੀਂ ਸਾਡੇ ਨੌਜਵਾਨਾਂ ਨੂੰ ਪਤਾ ਹੁੰਦਾ। ਜਿਸ ਤਰ੍ਹਾਂ ਭਾਈ ਜਟਾਣੇ ਦਾ ਨਾਮ ਲਿੱਤਾ ਸਿੱਧੂ ਮੂਸੇਵਾਲੇ ਨੇ ਤੇ ਨੌਜਵਾਨਾਂ ਨੇ ਸਰਚ ਕਰਨਾ ਸ਼ੁਰੂ ਕਰ ਦਿੱਤਾ ਕਿ ਭਾਈ ਬਲਵਿੰਦਰ ਸਿੰਘ ਜਟਾਣਾ ਤੇ ਚਰਨਜੀਤ ਸਿੰਘ ਚੰਨਾ ਕੌਣ ਸੀ। ਸਾਡੇ ਐਸੇ ਸੰਘਰਸ਼ੀ ਸੂਰਮੇ ਪਏ ਨੇ ਇਸ ਜੱਗ ਦੇ ਉੱਤੇ, ਜੇਕਰ ਤੁਸੀਂ ਸਰਚ ਕਰੋ ਤਾਂ ਤੁਹਾਨੂੰ ਬਾਹਲਾ ਕੁਝ ਲੱਭੇਗਾ। ਬਹੁਤ ਵੱਡਾ ਖਜ਼ਾਨਾ ਇਹ ਕਹਿ ਲਈਏ ਆਪਣਾ ਇਤਿਹਾਸ ਦਾ ਸਾਂਭਿਆ ਪਿਆ। ਤੇ ਇੱਥੇ ਆਪਾਂ ਅੱਜ ਗੱਲ ਖਤਮ ਕਰਦੇ ਹਾਂ। ਅਗਲਾ ਐਪੀਸੋਡ ਆਪਾਂ ਲੈ ਕੇ ਤੁਹਾਡੇ ਨਾਲ ਜਲਦੀ ਹਾਜ਼ਰ ਹੋਵਾਂਗੇ। ਤੁਸੀਂ ਵੇਖਦੇ ਰਹੋ Punjabi Virsa T V. ਮੈਂ ਹਾਂ ਮੱਖਣ ਸਿੰਘ ਉੱਭਾ।